ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਰਾਤ ਦੇ ਮੌਸਮ ਦੇ ਕੀ ਹਾਲਾਤ ਨੇ ਜੀ। ਸੈਟਲਾਈਟ ਇਮੇਜ ਦੇਖਾਂਗੇ, ਇਮੇਜ ਦੇਖ ਕੇ ਦੱਸਾਂਗੇ ਕਿਸ ਇਲਾਕੇ ਵਿੱਚ ਬੱਦਲਵਾਈ ਜਾਂ ਕੋਈ ਹੋਰ ਸਿਸਟਮ ਬਣਦਾ ਦਿਖਾਈ ਦੇ ਰਿਹਾ ਜਾਂ ਨਹੀਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਸੈਟਲਾਈਟ ਇਮੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦਿਖਾਈ ਦੇ ਰਹੀ ਹੈ, ਪਰ ਅਗਰ ਗੱਲ ਕਰੀਏ ਰਾਜਸਥਾਨ ਤੇ ਹਰਿਆਣਾ ਵਿੱਚ ਤਾਂ ਸੰਘਣੇ ਰੂਪ ਦੇ ਵਿੱਚ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਹੈ। ਆਪਾਂ ਇੱਕ ਗੱਲ ਕਹਿ ਰਹੀਏ ਤਾਂ ਕਿਤੇ ਨਾ ਕਿਤੇ ਪੰਜਾਬ ਕਿਤੇ ਕਿਸੇ ਕਰੋਪੀ ਦੇ ਅੰਦਰ ਆਉਂਦਾ ਹੋਇਆ ਦਿਖਾਈ ਦੇ ਰਿਹਾ। ਲਗਾਤਾਰ ਮੌਸਮ ਵਿਭਾਗ ਦੇ ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ ਨੇ। ਦਿਨ ਦੇ ਵੇਲੇ ਕਾਫੀ ਸੋਹਣੇ ਅਲਰਟ ਜਾਰੀ ਹੋਏ ਸੀ, ਪਰ ਕਿਸੇ ਤਰੀਕੇ ਦੀ ਬੱਦਲਵਾਈ ਬਣਨ ਦੇ ਬਾਵਜੂਦ ਵੀ ਮੀਂਹਾਂ ਦਾ ਕੋਈ ਵੀ ਨਾਮ ਨਿਸ਼ਾਨ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਦਿਨ ਵੇਲੇ ਪੂਰੀ ਕੜਾਕੇ ਦੀ ਗਰਮੀ ਪਈ ਹੈ, ਹੁਮਸ ਵਰਗਾ ਮਾਹੌਲ ਹੋ ਚੁੱਕਿਆ ਜੀ। ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਤਕਲੀਫ ਆਉਂਦੀ ਦਿਖਾਈ ਦੇ ਰਹੀ ਹੈ। ਗੱਲ ਕਰ ਲਈਏ ਅਗਰ ਸ਼ਾਮ ਤੋਂ ਲੈ ਕੇ ਰਾਤ ਦੇ ਅਪਡੇਟ ਦੀ ਤੇ ਸਵੇਰ ਵੇਲੇ ਤੱਕ ਦੀ ਕੀ ਅਪਡੇਟ ਹੈ ਜੀ, ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਇੱਕ ਕਹਿ ਸਕਦੇ ਆਪਾਂ ਨੰਗਲ ਦੇ ਏਰੀਏ ਦੇ ਨੇੜੇ ਤੇੜੇ ਬਣੀ ਹੋਈ ਹੈ, ਜਿਸ ਦੇ ਕੋਈ ਵੱਡੀ ਕਾਰਵਾਈਆਂ ਸ਼ਾਇਦ ਹੋ ਸਕਦੀਆਂ ਨੇ, ਕਿਉਂਕਿ ਹਲਕਾ ਫੁਲਕਾ ਇਹ ਸਿਸਟਮ ਸੰਘਣਾ ਦਿਖਾਈ ਦੇ ਰਿਹਾ ਹੈ, ਤਾਂ ਕਿਣਮਣ ਕਣੀ ਤੋਂ ਲੈ ਕੇ ਥੋੜ੍ਹੇ ਬਹੁਤੇ ਛਰਾਟੇਦਾਰ ਮੀਂਹ ਇਸ ਇਲਾਕੇ ਵਿੱਚ ਹੋ ਸਕਦੇ ਨੇ। ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ ਰਾਜਸਥਾਨ ਵਾਲੀ ਪਾਸਿਓਂ, ਪਰ ਇਹ ਸਿਸਟਮ ਪੰਜਾਬ ਵਿੱਚ ਐਂਟਰ ਨਹੀਂ ਕਰੇਗਾ, ਕਿਉਂਕਿ ਹਵਾਵਾਂ ਜਿਹੜੀਆਂ ਨੇ ਉਹ ਪੱਛਮ ਦਿਸ਼ਾ ਤੋਂ ਪੂਰਬ ਦਿਸ਼ਾ ਵੱਲ ਚੱਲ ਰਹੀਆਂ ਨੇ, ਜਿਸ ਦੇ ਕਾਰਨ ਇਹ ਸਿਸਟਮ ਅੱਗੇ ਲੰਘ ਜਾਵੇਗਾ। ਅੱਧ ਰਾਤ ਤੋਂ ਬਾਅਦ ਇੱਕ ਹਲਕੇ ਫੁਲਕੇ ਬੱਦਲਵਾਈ ਜਿਹੜੇ ਸਿਸਟਮ ਨੇ ਉਹ ਪਾਕਿਸਤਾਨ ਦੀ ਤਰਫੋਂ 2 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਪੰਜਾਬ ਦੇ ਵਿੱਚ ਐਕਟੀਵੇਟ ਰਹਿਣਗੇ। ਹਲਕੇ ਫੁਲਕੇ ਕਿਣਮਣ ਕਣੀਆਂ ਉਹ ਕਰਨ ਦੀ ਸਮਰੱਥਾ ਬੇਸ਼ੱਕ ਰੱਖ ਸਕਦੇ ਨੇ, ਪਰ ਕੋਈ ਵੱਡੀਆਂ ਕਾਰਵਾਈਆਂ ਫਿਲਹਾਲ ਅੱਜ ਰਾਤ ਨੂੰ ਪੈਂਦੀ ਦਿਖਾਈ ਨਹੀਂ ਦੇ ਰਹੀਆਂ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ 80-90% ਚਾਂਸ ਦਿਖਾਈ ਦੇ ਰਹੇ ਨੇ। 10% ਚਾਂਸ ਨੇ ਕਿ ਕਿਣਮਣ ਕਣੀ ਕਿਸੇ ਇਲਾਕੇ ਵਿੱਚ ਬੱਦਲਵਾਈ ਦੇ ਨਾਲ ਹੋ ਸਕਦੀ ਹੈ। ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ ਨੇ ਜੀ। ਤਾਪਮਾਨ ਜਿਹੜੇ ਮੁੜ ਤੋਂ 28-29 ਡਿਗਰੀ ਤੱਕ ਰਹਿਣਗੇ। ਹੁਮਸ ਵਰਗਾ ਮਾਹੌਲ ਰਹੇਗਾ। ਗਰਮੀ ਤੋਂ ਰਾਹਤ ਮਿਲਦੀ ਅੱਜ ਰਾਤ ਵੀ ਦਿਖਾਈ ਨਹੀਂ ਦੇ ਰਹੀ। ਇਹ ਸੀ ਅੱਜ ਰਾਤ ਦੀ ਅਪਡੇਟ। ਜੋ ਵੀ ਨਵੀਂ ਅਪਡੇਟ ਹੋਵੇਗੀ ਸਵੇਰ ਦੀ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ Weather Updates Today ਦੇ ਨਾਲ।